ਉਹ ਜਿਹੜੇ ਬਾਕੀ ਕਲਾਕਾਰ ਜਿਵੇਂ ਗੁਰਦਾਸ ਮਾਨ ਸੀਗੇ, ਇਹਨਾਂ ਨੂੰ ਤਾਂ ਦਿੱਲੀ ਦੂਰਦਰਸ਼ਨ, ਜਲੰਧਰ ਦੂਰਦਰਸ਼ਨ ਇਹਨਾਂ ਨੇ ਬਣਾਈ, ਪਰ ਜਿਹੜੀ ਚਮਕੀਲੇ ਦੀ ਬਾਰੇ ਮੈਂ ਤੁਹਾਨੂੰ ਗੱਲ ਦੱਸਦਾ, ਚਮਕੀਲੇ ਨੂੰ ਕਿਸੇ ਟੀਵੀ ਜਾਂ ਦੂਰਦਰਸ਼ਨ ਨੇ ਨਹੀਂ ਸੀ ਬਣਾਇਆ, ਚਮਕੀਲਾ ਆਪਣੇ ਸਿਰ ਤੇ ਬਣਿਆ ਸੀ। ਇਹਦੀ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਇੰਟਰਸਟਿਡ ਸਟੋਰੀ ਸੁਣਾਉਣਾ। ਜਿਨ੍ਹਾਂ ਦਿਨਾਂ 'ਚ ਕਹਿੰਦੇ ਹੁੰਦੇ ਸੀ ਨਾ ਵੀ ਜੇ ਹੁਣ ਤੁਸੀਂ ਟੀਵੀ ਤੇ ਆਉਂਗੇ ਤਾਂ ਹੀ ਚੱਲੂਗੇ, ਸਰਦੂਲ ਵੀ ਆਇਆ ਸੀਗਾ ਟੀਵੀ ਤੇ ਨਾ, ਰੋਡਵੇਜ ਦੀ ਲਾਰੀ। ਚਮਕੀਲੇ ਨੂੰ ਵੀ ਕਿਸੇ ਨੇ ਗੱਲ ਕਹੀ ਸੀ ਵੀ ਭਾਈ ਚੱਲਣਾ ਤੂੰ ਤਾਂ ਆ ਜੇ ਤੂੰ ਟੀਵੀ ਤੇ ਆਉਂਗਾ, ਦੂਰਦਰਸ਼ਨ ਤੇ ਆਉਂਗਾ, ਕਿਉਂਕਿ ਗੁਰਦਾਸ ਮਾਨ ਫੇਲ ਹੋ ਗਿਆ ਸੀਗਾ ਜਲੰਧਰ ਦੂਰਦਰਸ਼ਨ ਤੋਂ। ਫਿਰ ਉਹ ਦਿੱਲੀ ਦੂਰਦਰਸ਼ਨ ਵੱਲੋਂ ਗਿਆ ਤੇ ਦਿੱਲੀ ਤੋਂ ਸ਼ਾਇਦ ਕਹਿੰਦੇ ਫਿਰ ਪਾਸ ਹੋਇਆ ਤੇ ਉੱਥੋਂ ਉਹਦਾ ਗਾਣਾ ਚੱਲਿਆ ਸੀਗਾ। ਇੱਥੋਂ ਤਾਂ ਉਹ ਫੇਲ ਹੀ ਹੋ ਗਿਆ ਸੀਗਾ ਟੈਸਟ 'ਚੋਂ। ਤੇ ਚਮਕੀਲਾ ਕਹਿੰਦੇ ਕਹਿੰਦੇ ਉਹ ਮੈਂ ਨਹੀਂ ਭਰਾਵੋ ਕੋਈ ਟੈਸਟ ਟੂਟ ਦੇਣਾ। ਮ- ਚਮਕੀਲੇ ਦਾ ਕੰਮ ਸਿੱਧਾ ਹੋਰ ਸੀ, ਗਾਣਾ ਰਿਕਾਰਡ ਕਰਕੇ ਪਹਿਲਾਂ ਸਿੱਧਾ ਹੀ ਲੋਕਾਂ 'ਚ ਰੱਖਣਾ ਭਈ ਲੋਕਾਂ ਨੂੰ ਪਸੰਦ ਆ, ਫੇਰ ਜਾ ਕੇ ਰਿਕਾਰਡ ਯਾਨੀ ਕਿ ਕੰਪੋਜੀਸ਼ਨ ਬਣਾ, ਫੇਰ ਰਿਕਾਰਡ ਕਰਾਉਣਾ ਕੰਪਨੀ ਤਵਾ ਫੇਰ ਬਣਾਉਣਾ। ਇਹ ਚਮਕੀਲੇ ਦੀ ਇੱਕ ਖਾਸੀਅਤ ਸੀ, ਪਹਿਲਾ ਗਾਣਾ ਬਣਾ ਕੇ ਲੋਕਾਂ 'ਚ ਸਿੱਟ ਦੇਣਾ, ਜੇ ਲੋਕਾਂ ਨੂੰ ਚੰਗਾ ਲੱਗਾ ਫੇਰ ਤਵੇ ਰਾਹੀਂ ਲੈ ਕੇ ਆਉਣਾ, ਉਹਨੂੰ ਰਿਲੀਜ਼ ਕਰਨਾ। ਇਹ ਖਾਸੀਅਤ ਚਮਕੀਲੇ ਦੀ ਸੀ। ਲੋਕਾਂ ਨੂੰ ਇਹੋ ਬਹੁਤ ਚੰਗੀ ਲੱਗੀ ਸੀਗੀ ਵੀ ਆਹ ਤਾਂ ਬਣੀ ਗੱਲ ਹੈ ਨਾ, ਵੀ ਜੋ ਲੋਕਾਂ ਨੂੰ ਪਸੰਦ ਆ ਉਹ ਲੈ ਕੇ ਬੰਦਾ ਆ ਰਿਹਾ। ਤਾਂ ਹੀ ਬਾਬੇ ਉਹ ਚੜ੍ਹਾਈ ਇੰਨੀ ਹੋ ਗਈ ਸੀ ਚਮਕੀਲੇ ਦੀ ਤੇ ਬਹਿ ਜਾ ਬਹਿ ਜਾ ਕਰ ਦਿੱਤੀ ਸੀ ਚਮਕੀਲੇ ਨੇ। ਤਾਂ ਹੀ ਕਹਿੰਦੇ ਚਮਕੀਲਾ ਦੂਰਦਰਸ਼ਨ ਨੇ ਨਹੀਂ, ਲੋਕਾਂ ਨੇ ਬਣਾਇਆ ਸੀ।